ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਜੀ। ਪਹਿਲਾਂ ਵੀ ਮੇਰਾ ਚੈਨਲ RANO BHUA ਦੇ ਨਾਂ ਤੇ ਸੀ, ਹੁਣ ਮੈਂ ਨਵਾਂ ਚੈਨਲ ਬਣਾਇਆ ਜੀ RANO BHUA ਦੇ ਨਾਂ ਤੇ। ਪਹਿਲਾਂ ਵਾਲਾ ਚੈਨਲ ਮੇਰਾ ਜੀ ਕਿਸੇ ਨੇ ਹੈਕ ਕਰਤਾ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਮੈਂ ਆਨੀ ਐ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਸਾਰੀ ਸੰਗਤ ਨੂੰ ਵੀ ਮੇਰੇ ਵਾਂਗੂ ਕੋਈ ਕਿਸੇ ਤੇ ਯਕੀਨ ਭਰੋਸਾ ਨਾ ਕਰੋ। ਜੇ ਆਪਾਂ ਕਿਸੇ ਤੇ ਯਕੀਨ ਕਰਦੇ ਆ, ਉਹ ਬੰਦਾ ਆਪਣੇ ਨਾਲ ਧੋਖਾ ਕਰਦਾ ਹੈ। ਵੀ ਕੋਈ ਵੀ ਬੰਦਾ ਕਿਸੇ ਤੇ ਯਕੀਨ ਨਾ ਕਰੋ, ਮੇਰੇ ਵਾਂਗੂ ਧੋਖੇ ਧੜੀਆਂ 'ਚ ਨਾ ਆਓ। ਮੇਰੇ ਨਵੇਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ, ਘੰਟੀ ਵਾਲਾ ਬਟਨ ਜ਼ਰੂਰ। ਪਹਿਲਾਂ ਮੈਂ ਬਹੁਤ ਮਿਹਨਤ ਨਾਲ ਚੈਨਲ ਚਲਾਇਆ ਸੀ ਜੀ, ਮੋਨੋਟਾਈਜ਼ ਹੋ ਗਿਆ ਸੀ ਜੀ, ਪੈਸੇ ਪੇਮੈਂਟ ਆਉਣ ਲੱਗ ਗਈ ਸੀ ਜੀ। ਪਰ ਜਿਹਨੇ ਮੇਰਾ ਚੈਨਲ ਹੈਕ ਕੀਤਾ, ਮੈਂ ਆਨੀ ਆ ਮਾਲਕ ਉਹਦਾ ਭਲਾ ਹੀ ਕਰੇ, ਬੁਰਾ ਨਾ ਕਰੇ। ਪਰ ਮੈਨੂੰ ਮੇਰੇ ਮਾਲਕ ਤੇ ਯਕੀਨ ਭਰੋਸਾ ਹੈਗਾ, ਮੇਰਾ ਮਾਲਕ ਮੇਰੇ ਨਾਲ ਹੈ। ਮੇਰਾ ਨਵਾਂ ਚੈਨਲ ਵੀ ਛੇਤੀ ਮੋਨੋਟਾਈਜ਼। ਵਾਲੇ ਚੈਨਲ ਤੋਂ ਪਾਈਆਂ ਪਵਾਈਆਂ ਮੇਰੀਆਂ ਵੀਡੀਓ ਡਿਲੀਟ ਕਰਤੀਆਂ, ਮੇਰਾ ਵਾਚ ਟਾਈਮ ਪੂਰਾ ਡਾਊਨ ਦੀ ਕੋਸ਼ਿਸ਼ ਕੀਤੀ, ਪਰ ਮਾਲਕ ਮੇਰੇ ਨਾਲ ਹੈ, ਮੇਰਾ ਵਾਚ ਟਾਈਮ ਹਜੇ ਵੀ ਪੂਰਾ ਹੈਗਾ। ਮੈਨੂੰ ਪੂਰਾ ਯਕੀਨ ਹੈ ਮੇਰਾ ਪਹਿਲਾਂ ਵਾਲਾ ਚੈਨਲ ਵੀ ਜੀ ਜਲਦੀ ਤੋਂ ਜਲਦੀ ਚੱਲੂਗਾ।